PB-32 Nawanshahr ਦੇਖ ਰਹੇ ਹੋ ਸਾਥੀਓ, ਤਸਵੀਰਾਂ ਤੁਹਾਨੂੰ ਬਲਾਚੌਰ ਤੋਂ ਦਿਖਾ ਰਿਹਾ ਜੋ ਕਿ ਬੇਹੱਦ ਭਿਆਨਕ ਹਨ, ਦਰਦਨਾਕ ਹਨ। ਦੱਸ ਦਈਏ ਕਿ ਦੋ ਕਾਰਾਂ ਦੀ ਆਪਸ ਵਿੱਚ ਭਿਆਨਕ ਟੱਕਰ ਹੋਈ ਹੈ, ਜਿਸ ਵਿੱਚ 10 ਵਿਅਕਤੀ ਜ਼ਖਮੀ ਹੋਏ ਹਨ ਅਤੇ 5 ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ 32 ਸੈਕਟਰ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ ਗਿਆ। ਦੱਸ ਦਈਏ ਨਵਾਂਸ਼ਹਿਰ ਰੋਪੜ ਮੁੱਖ ਮਾਰਗ ਥਾਣਾ ਸਿਟੀ ਬਲਾਚੌਰ ਦੇ ਅਧੀਨ ਆਉਂਦੇ ਘਈ ਪੈਟਰੋਲ ਪੰਪ ਦੇ ਨਜ਼ਦੀਕ ਇੱਕ ਸਵਿਫਟ ਕਾਰ ਅਤੇ ਆਲਟੋ ਕਾਰ ਵਿੱਚ ਭਿਆਨਕ ਟੱਕਰ ਹੋਈ ਹੈ, ਜਿਸ ਵਿੱਚ ਆਲਟੋ ਕਾਰ ਵਿੱਚ ਸਵਾਰ ਦੋ ਵਿਅਕਤੀ ਅਤੇ ਇੱਕ ਮਹਿਲਾ ਤੇ ਦੋ ਲੜਕੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਹਨ। ਪ੍ਰਾਪਤ ਜਾਣਕਾਰੀ ਅਨੁਸਾਰ Alto car number HP 12E 2568 ਜੋ ਕਿ ਬਿਆਸ ਤੋਂ ਨਾਲਾਗੜ੍ਹ ਹਿਮਾਚਲ ਪ੍ਰਦੇਸ਼ ਜਾ ਰਹੀ ਸੀ, ਜਦੋਂ ਕਿ ਇਹ ਕਾਰ ਕਈ ਪੈਟਰੋਲ ਪੰਪ ਦੇ ਸਾਹਮਣੇ ਪੁੱਜੀ ਤਾਂ ਅੱਗੇ ਤੋਂ ਸਵਿਫਟ ਕਾਰ ਨੰਬਰ PB 20D 5630 ਜੋ ਕਿ ਸਬਜ਼ੀ ਲੈ ਕੇ ਅਚਾਨਕ ਸੜਕ ਤੇ ਚੜ੍ਹੀ ਤਾਂ ਪਿੱਛੋਂ ਆ ਰਹੀ ਆਲਟੋ ਕਾਰ ਦੇ ਨਾਲ ਇਸ ਦੀ ਟੱਕਰ ਹੋ ਜਾਂਦੀ ਹੈ। ਇਹ ਟੱਕਰ ਇੰਨੀ ਭਿਆਨਕ ਸੀ ਕਿ ਕਾਰਾਂ ਦੇ ਪਰਖੱਚੇ ਉੱਡ ਗਏ ਅਤੇ ਆਲਟੋ ਕਾਰ ਪਲਟੀਆਂ ਖਾਂਦੀ ਹੋਈ ਕਾਫੀ ਦੂਰ ਜਾ ਕੇ ਡਿੱਗੀ, ਜਿਸ ਵਿੱਚ ਇੱਕੋ ਪਰਿਵਾਰ ਦੇ 5 ਲੋਕ ਸਵਾਰ ਸਨ ਜੋ ਕਿ ਬਿਆਸ ਤੋਂ ਆਪਣੇ ਘਰ ਨਾਲਾਗੜ੍ਹ ਜਾ ਰਹੇ ਸਨ। ਇਸ ਮੌਕੇ ਤੇ ਸੜਕ ਸੁਰੱਖਿਆ ਫੋਰਸ ਮੌਕੇ ਤੇ ਪਹੁੰਚਦੇ ਤੇ ਬੜੀ ਮੁਸ਼ਕਿਲ ਨਾਲ ਰਾਹਗੀਰਾਂ ਦੀ ਮਦਦ ਨਾਲ ਆਲਟੋ ਕਾਰ ਸਵਾਰਾਂ ਨੂੰ ਬਾਹਰ ਕੱਢਿਆ ਜਾਂਦਾ ਤੇ ਐਂਬੂਲੈਂਸ ਰਾਹੀਂ ਬਲਾਚੌਰ ਦੇ ਸਰਕਾਰੀ ਹਸਪਤਾਲ ਭੇਜ ਦਿੱਤਾ ਜਾਂਦਾ ਹੈ, ਜਿੱਥੇ ਉਹਨਾਂ ਦੀ ਗੰਭੀਰ ਸਥਿਤੀ ਨੂੰ ਦੇਖਦੇ ਹੋਏ ਪੀਜੀਆਈ ਰੈਫਰ ਕਰ ਦਿੱਤਾ ਜਾਂਦਾ ਹੈ। ਸਵਿਫਟ ਕਾਰ ਵਿੱਚ ਸਵਾਰਾਂ ਦੇ ਮਾਮੂਲੀ ਸੱਟਾਂ ਲੱਗੀਆਂ ਸੀ ਜੋ ਕਿ ਹਸਪਤਾਲ ਤੋਂ ਮੁੱਢਲੀ ਸਹਾਇਤਾ ਲੈ ਕੇ ਚਲੇ ਗਏ, ਘਰ ਚਲੇ ਗਏ। ਪਰ ਤੁਸੀਂ ਤਸਵੀਰਾਂ ਰਾਹੀਂ ਦੇਖ ਪਾ ਰਹੇ ਹੋ ਕਿ ਜਿਹੜੀ ਆਲਟੋ ਕਾਰ ਹੈ ਉਹਦੀ ਜਿਹੜੀ ਉੱਪਰਲੀ ਛੱਤ ਹੈ, ਤੁਸੀਂ ਦੇਖੋ ਕਿ 30 ਡਿਗਰੀ ਬੈਂਡ ਹੋ ਗਈ ਹੈ, ਤਾਂ ਕਿੰਨੀਆਂ ਗੰਭੀਰ ਸੱਟਾਂ ਲੱਗੀਆਂ ਹੋਣਗੀਆਂ ਜਿਹੜੇ ਆਲਟੋ ਕਾਰ ਵਿੱਚ ਬੈਠੇ ਹੋਵਣਗੇ। ਸ਼ੀਸ਼ੇ ਜਿਹੜੇ ਆ ਉਹ ਬੁਰੀ ਤਰ੍ਹਾਂ ਟੁੱਟ ਗਏ ਆ, ਬਾਡੀ ਜਿਹੜੀ ਗੱਡੀ ਦੀ ਹੈ ਉਹ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਦੂਜੇ ਪਾਸੇ ਸਵਿਫਟ ਕਾਰ ਦੀ ਗੱਲ ਕਰੀਏ ਤਾਂ ਸਵਿਫਟ ਕਾਰ ਦਾ ਪਿਛਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਤਾਂ ਜਿਹੜੀ ਆਲਟੋ ਕਾਰ ਦੱਸਿਆ ਜਾ ਰਿਹਾ ਕਿ ਸਿੱਧੀ ਆ ਰਹੀ ਸੀ ਤੇ ਸਵਿਫਟ ਕਾਰ ਅਚਾਨਕ ਚੜ੍ਹਦੀ ਹੈ ਤਾਂ ਆਲਟੋ ਕਾਰ ਪਿੱਛੋਂ ਵੱਜਦੀ ਔਰ ਆਲਟੋ ਕਾਰ ਪਲਟੀਆਂ ਖਾ ਜਾਂਦੀ। ਤਾਂ ਬਹੁਤ ਭਿਆਨਕ ਜਿਹੜਾ ਹਾਦਸਾ ਹੋਇਆ, ਜਿਸ ਦੀਆਂ ਤਸਵੀਰਾਂ ਤੁਹਾਨੂੰ ਮੌਕੇ ਤੋਂ ਦਿਖਾ ਰਹੇ ਹਾਂ।
ਭਾਈ, ਆਪਣਾ ਨਾਮ ਕਿਆ ਜੀ?
ਮੇਰਾ ਨਾਮ ਭਾਜੀ ਮਨਜੀਤ ਸਿੰਘ ਹੈ ਜੀ।
ਭਾਈ, ਕਿੱਦਾਂ accident ਹੋਇਆ?
ਇਹ ਭਾਜੀ ਆਪਾਂ ਮਗਰ ਮਗਰੇ ਸੀਗੇ ਤੇ ਇਹ ਗੱਡੀ ਉਹ ਇੱਥੇ ਖੜੀ ਸੀਗੀ, ਇਹ ਪਿੱਛੋਂ ਆ ਕੇ ਲੱਗੀ ਗੱਡੀ ਕਿੱਦਾਂ ਜੀ।
ਕਿਹੜੀ ਗੱਡੀਆਂ ਸੀਗੀਆਂ ਦੋਨੇ?
ਇੱਕ ਆਲਟੋ ਹੈ, ਇੱਕ ਉਹ ਸਵਿਫਟ ਹੈ ਜੀ।
ਇਹ ਕਿੱਥੇ ਨੂੰ ਜਾ ਰਹੇ ਸੀ, ਪਤਾ ਕੁਛ?
ਇੱਧਰੋਂ ਆ ਰਿਹਾ ਸੀ ਬਲਾਚੌਰ ਸਾਈਡ ਤੋਂ, ਇੱਧਰ ਜਾ ਰਹੇ ਸੀ ਰੋਪੜ ਸਾਈਡ ਨੂੰ।
ਰੋਂਗ ਸਾਈਡ ਤੋਂ ਆ ਰਹੀ ਗੱਡੀ ਆਲਟੋ?
ਨਹੀਂ ਨਹੀਂ, ਰੋਂਗ ਸਾਈਡ ਨਹੀਂ ਸੀਗੀ ਜੀ, ਸਹੀ ਸੀਗੀਆਂ।
ਗੱਡੀਆਂ ਸਾਰੀਆਂ ਸਹੀ ਦੀਆਂ, ਪਿੱਛੇ ਦੇ ਮਾਰ ਦਿੱਤੀ ਆ।
ਹਾਂਜੀ, ਪਿੱਛੋਂ ਗੱਡੀ ਲੱਗੀ ਆ ਆ ਕੇ ਜੀ।
ਅੱਛਾ, ਪਿੱਛੋਂ ਲੱਗੀ ਗੱਡੀ।
ਹਾਂਜੀ, ਇਹ ਪਿੱਛੋਂ ਲੱਗੀ ਆ ਕੇ।
ਉਹ ਖੜੀ ਹੋ ਕੇ ਤੁਰੀ ਸੀ ਗੱਡੀ ਉਹ।
ਉਹ ਗੱਡੀ ਖੜੀ ਹੋ ਕੇ ਸਬਜ਼ੀ ਲੈ ਕੇ ਤੁਰੀ ਸੀਗੀ ਗੱਡੀ, ਯਾਨੀ ਕਿ ਥੱਲੇ ਸੀ ਅਜੇ ਕੱਚੇ ਤੇ ਹੀ, ਤੇ ਇਹ ਪਿੱਛੋਂ ਆ ਕੇ ਗੱਡੀ ਲੱਗੀ।
ਅੱਛਾ, ਪਿੱਛੇ ਆ ਕੇ ਗੱਡੀ ਦੇਖ ਰਹੇ ਆ ਕਿ ਕਾਫੀ ਨੁਕਸਾਨ ਹੋ ਗਿਆ, ਗੱਡੀ ਬਿਲਕੁਲ ਖਤਮ ਹੋ ਗਈ ਹੈ।
ਹਾਂਜੀ ਹਾਂਜੀ, ਗੱਡੀ ਤਾਂ ਖਤਮ ਹੈ ਜੀ।
ਤੇ ਬੰਦੇ ਇਸ ਆਲਟੋ ਗੱਡੀ 'ਚ ਕੌਣ ਕੌਣ ਬੈਠਾ ਸੀਗਾ?
ਗੱਡੀ ਅਸੀਂ ਸਿੱਧੀ ਕੀਤੀ ਹੈ ਜੀ। ਫੈਮਿਲੀ ਸੀਗੀ ਉਹਨਾਂ ਦੀ ਸਾਰੀ।
ਨਾਲਾਗੜ੍ਹ।
ਹਾਂਜੀ, ਨਾਲਾਗੜ੍ਹ ਦੇ ਆ ਜੀ।
ਇੱਕ ਮਾਤਾ ਸੀ, ਦੋ ਕੁੜੀਆਂ ਸੀ, ਇੱਕ ਬੇਟਾ ਸੀ, ਇੱਕ ਆਪ ਸੀ ਉਹ।
ਆਪ ਸੇ ਇਹ ਬਿਆਸ ਤੋਂ ਆ ਰਹੇ ਸੀ,
ਇਹ ਕਿੱਥੋਂ ਆ ਰਹੇ ਸੀਗੇ? ਨਾਲਾਗੜ੍ਹ ਤੇ
ਨਾਲਾਗੜ੍ਹ ਜਾਣਾ।
ਨਾਲਾਗੜ੍ਹ ਜਾਣਾ ਸੀ।
ਨਾਲਾਗੜ੍ਹ ਜਾਣਾ ਸੀਗਾ ਨਾ ਆਲਟੋ ਗੱਡੀ ਵਾਲੇ ਨੇ, ਤੇ ਦੂਏ ਨੇ ਕਿੱਥੇ ਆਣਾ ਸੀਗਾ?
ਹਾਂਜੀ, ਆਲਟੋ ਗੱਡੀ ਵਾਲਿਆਂ ਨੇ। ਉਹ ਤਾਂ ਲੋਕਲ ਹੀ ਹੈ ਜੀ, ਲੋਕਲ ਹੀ ਹੈ ਉਹ ਤਾਂ।
ਉਹ ਤਾਂ ਬਲਾਚੌਰ ਦਾ ਨੰਬਰ ਲੋਕਲ ਹੀ ਹੈ, ਉਹ ਤਾਂ ਇੱਥੇ ਦੇ ਹੋਣੇ ਆ।
ਹਾਂਜੀ।
ਕੀ ਮਤਲਬ ਕਹਿਣਾ ਚਾਹੁੰਦੇ ਜਿੱਦਾਂ accident ਵੱਧ ਰਹੇ ਆ?
ਬਸ ਹੁਣ ਕਹਿਣਾ ਕੀ ਆ ਜੀ, ਆਪਣੀ ਸੇਫਟੀ ਆਪਣੇ ਹੱਥ ਹੈ ਜੀ ਹੁਣ ਤਾਂ।
ਸਪੀਡ ਦੀ ਵਜ੍ਹਾ ਨਾਲ ਹੀ ਹੋਇਆ ਜੀ ਇਹ।
ਹਾਂਜੀ, ਸਪੀਡ ਦੀ ਵਜ੍ਹਾ ਨਾਲ ਹੀ ਹੋਇਆ ਜੀ।
ਅੱਛਾ, ਸਪੀਡ ਦੀ ਵਜ੍ਹਾ ਨਾਲ ਹੋਇਆ।
ਹਾਂ, ਸਪੀਡ ਦੀ ਵਜ੍ਹਾ, ਇਹ ਗੱਡੀ ਬਹੁਤ ਹੀ ਤੇਜ਼ ਸੀ।
ਅੱਛਾ, ਆਲਟੋ ਗੱਡੀ ਤੇਜ਼ ਸੀ।
ਹਾਂ, ਉਹ ਪਿੱਛੇ ਤੇ ਉਹਨਾਂ ਨੇ ਹਜਾ ਪਿੱਛੇ ਚੜਾਈ ਹੈ, ਇਹਨੂੰ ਤਾਂ ਚੱਕ ਕੇ ਉਹ ਲੈ ਗਿਆ, ਉੱਥੇ ਲੈ ਗਿਆ ਇਹ ਪਲਟੀ।
ਹਾਂ, ਇਹ ਗੱਡੀ ਤੇਜ਼ ਸੀ। ਉਹਦਾ ਕੋਈ ਕਸੂਰ ਨਹੀਂ ਆ ਸ਼ਿਫਟ ਵਾਲੇ।
ਆਲਟੋ ਗੱਡੀ ਵਿੱਚ ਕੌਣ ਕੌਣ ਸੀਗੇ ਸਵਾਰ?
ਇਹਦੇ 'ਚ ਇੱਕ ਮਾਤਾ ਸੀ, ਦੋ ਬੇਟੀਆਂ ਸੀ, ਇੱਕ ਬੇਟਾ, ਇੱਕ ਆਪ ਪਰਸਨ।
ਉਹਨਾਂ ਦਾ ਬਚਾਅ ਹੋਇਆ?
ਹਾਂ, ਬਚਾ ਜੀ। ਇੱਕ ਲੜਕੀ ਸੀਰੀਅਸ ਹੈ, ਉਹਦੀ ਲੱਤ ਟੁੱਟ ਗਈ ਵੀ ਹੈ, ਸਿਰ 'ਚ ਦਬਾਅ ਆ ਗਿਆ ਵਾ ਉਹਦਾ ਸਹੀ।
ਇੱਕ ਉਹ ਸੀਰੀਅਸ ਹੈ ਲੜਕੀ।
ਉਧਰ ਗੱਡੀ ਵਾਲੇ?
ਉਹਨਾਂ ਉਹ
ਲੱਤਾਂ ਉਹ ਸਹੀ ਹੈ ਜੀ, ਉਹ ਸਹੀ ਹੈ,
ਉਹ ਸਹੀ ਹੈ ਸਾਰੇ।
ਸਾਰੀ ਫੈਮਿਲੀ ਸਹੀ,
ਥੋੜੇ ਲੱਗ ਲਓ,
ਇੱਕ ਕੁੜੀ ਦੀ ਲੱਤ ਹੋਇਆ ਉਹਦੀ।
ਉਹ ਸਹੀ ਹੈ ਉੱਦਾਂ।
ਹਾਂ, ਸਹੀ ਹੈ, ਬੋਲਦੀ ਹੈ, ਚੱਲਦੀ ਹੈ।
ਉਦਾਂ ਟੁੱਟੀ ਨਹੀਂ ਹੈਗੀ। ਇਹਦੇ 'ਚ ਦੋ ਕੁੜੀਆਂ ਦੇ ਲੱਤਾਂ ਟੁੱਟ ਗਈਆਂ ਮੈਂ।
ਇਹ ਇੱਧਰ ਇੱਕ ਜ਼ਿਆਦਾ ਸੀਰੀਅਸ ਹੈ ਭਾਜੀ, ਇੱਕ ਜ਼ਿਆਦਾ ਸੀਰੀਅਸ ਹੈ, ਉਹ ਬਲਾਚੌਰ ਸਿਵਲ ਹਸਪੀਟਲ ਗਏ ਆ ਹੁਣ। ਬਾਕੀ ਪਰਮਾਤਮਾ ਬਚਾ ਲਵੇ।
ਉੱਥੇ ਦੇਖੋ ਕਿੱਥੇ ਰੈਫਰ ਕਰਦੇ, ਪਰਮਾਤਮਾ ਨੂੰ ਬਚਾ ਲਵੇ ਯਾਰ।
ਆ ਰਿਹਾ 112 ਨੰਬਰ ਤੇ ਫੋਨ ਨਹੀਂ ਚੱਕਦਾ, 100 ਨੰਬਰ ਤੇ ਫੋਨ ਨਹੀਂ ਚੱਕਦਾ। ਅੱਧਾ ਘੰਟਾ accident ਹੋਏ ਨੂੰ ਹੋਇਆ, ਕੋਈ ਪੁਲਿਸ ਨਹੀਂ ਆ ਰਹੀ, ਕੋਈ ਐਂਬੂਲੈਂਸ ਨਹੀਂ ਆ ਰਹੀ। ਪੂਰੇ ਅੱਧੇ ਘੰਟੇ ਬਾਅਦ ਗੱਡੀਆਂ ਆਈਆਂ। ਇੰਨੇ ਪਰੇਸ਼ਾਨ, ਜੇ ਪਬਲਿਕ ਨਾ ਗੱਡੀਆਂ ਰੋਕਦੀ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀਗਾ। ਇੰਨੀ ਮਾੜੀ ਘਟੀਆ ਕਾਰਜਕਾਰੀ। ਸਾਰੇ ਲੋਕਾਂ ਨੂੰ ਦੱਸੋ ਜੀ, ਪੁੱਛੋ ਤੁਸੀਂ, ਬਿਆਨ ਲਓ ਕੱਲੇ ਕੱਲੇ ਬੰਦੇ।
ਜੀ ਲੈ ਕੇ ਉੱਥੇ ਦੀ ਚੜੀ ਤੇ ਆਇਆ ਨਾ, ਉਹ ਗੱਡੀ ਆਂਦੀ ਸੀ ਪਿੱਛੇ ਦੀ ਸਪੀਡ ਨਾਲ, ਉਹਨਾਂ ਤੇ ਗੱਡੀ ਨਹੀਂ ਸੰਭਲ ਹੋਈ, ਉਹ ਵਿੱਚ ਪਿੱਛੇ ਵੱਜੀ, ਪਲਟ ਗਈ।
ਅੱਛਾ, ਗੱਡੀ 'ਚ ਕੌਣ ਕੌਣ ਬੈਠਾ ਸੀ, ਕਿਹੜੇ ਕਿਹੜੇ?
ਹਾਂ, ਇਹਦੇ 'ਚ ਵੀ ਪਰਿਵਾਰ ਸੀ, ਉਹਦੇ 'ਚ ਵੀ ਪਰਿਵਾਰ ਸੀ।
ਹਾਂ, ਅੱਛਾ, ਪਰਿਵਾਰ।
ਇਹਦੇ 'ਚ ਸੀ ਦੋ, ਇੱਕ ਬੰਦਾ ਤਿੰਨ ਲੇਡੀਆਂ, ਉਹਦੇ 'ਚ ਦੋ ਬੰਦੇ ਤਿੰਨ ਲੇਡੀਆਂ।
ਪਤਾ ਕਿੱਥੇ ਨੂੰ ਜਾਣਾ ਸੀ ਇਹਨਾਂ ਨੇ?
ਇਹ ਮੇਰੇ ਖਿਆਲ ਸਤਸੰਗ ਬਿਆਸ ਤੋਂ ਆਏ ਸੀ ਜੀ, ਜਾਣਾ ਇਹਨਾਂ ਨੇ ਮੇਰੇ ਖਿਆਲ ਚੰਡੀਗੜ੍ਹ ਉੱਧਰ ਦਾ ਜੀ।
ਤੇ ਬਚਾਅ ਹੋਇਆ ਹੁਣ ਸਾਰਿਆਂ ਦਾ?
ਹਾਂ ਹਾਂ, ਬਚਾਇਆ ਜੀ, ਇੱਕ ਕੁੜੀ ਸੀਰੀਅਸ ਹੈ, ਬਾਕੀ ਬਚਾਇਆ ਬਾਬੇ ਦੀ ਕਿਰਪਾ।
ਉਹਨੂੰ ਕਿੱਥੇ ਰੈਫਰ ਕੀਤਾ?
ਉਹਨਾਂ ਲੈ ਕੇ ਗਏ ਜੀ ਬਲਾਚੌਰ।
ਨਾਮ ਜੀ?
ਨਾਮ ASI Kuldeep Kumar ji.
Kuldeep ਜੀ, ਕਿੱਦਾਂ accident ਹੋਇਆ ਇਹ?
ਇਹ ਇੱਧਰ ਜਲੰਧਰ ਸਾਈਡ ਤੋਂ ਆ ਰਹੇ ਸੀ। ਇੱਕ ਆ ਜਿਹੜੀ ਗੱਡੀ ਹੈ, ਇਹ ਸਬਜ਼ੀ ਲੈ ਰਹੇ ਸੀ, ਇਹਨਾਂ ਨੇ ਪਿੱਛੋਂ ਮਾਰੀ ਹੈ, ਜਿੱਦਾਂ ਦੱਸਣ ਮੁਤਾਬਕ ਹੈ ਲੋਕਾਂ ਦੇ। ਅਸੀਂ ਆਹ ਆਲਟੋ ਗੱਡੀ ਜਿੱਦਾਂ ਦੱਸਦੇ ਆ ਲੋਕ, ਅਸੀਂ ਤਾਂ ਬਾਅਦ ਚ ਆਏ ਨਾ ਜੀ।
ਕਿਹਨੇ ਪਿੱਛੇ ਮਾਰਿਆ? ਆਲਟੋ? ਹੂੰ, ਠੀਕ ਹੈ। ਜਾਣਾ ਕਿੱਥੇ ਨੂੰ ਸੀ ਆਲਟੋ ਗੱਡੀ ਨਾਲ?
ਇਹ ਰੋਪੜ ਸਾਈਡ ਜਾਣਾ ਸੀ ਇਹਨਾਂ ਨੇ ਜੀ, ਨਾਲਾਗੜ੍ਹ ਕਹਿੰਦੇ ਜਾਣਾ ਸੀ।
ਠੀਕ ਹੈ। ਤੇ ਉਹ ਗੱਡੀ ਲੋਕਲ ਲੱਗ ਰਹੀ ਹੈ ਬਲਾਚੌਰ ਦੀ।
ਹਾਂਜੀ, ਉਹ ਦੇਖਦੇ ਆ ਜੀ, ਉਹਦਾ ਬਲਾਚੌਰ ਦਾ ਨੰਬਰ ਹੈ ਉਹਦਾ, ਉਹ ਦੇਖਦੇ ਆ ਐਡਰੈਸ ਕੱਢ ਕੇ ਜੀ ਉਹਦਾ।
ਕੀ ਕਹਿਣਾ ਚਾਹੁੰਦੇ ਹੋ, ਲਗਾਤਾਰ ਹਾਦਸੇ ਵੱਧ ਰਹੇ ਆ, ਕੀ ਅਵੇਅਰ ਕਰਨਾ ਚਾਹੁੰਦੇ ਹੋ ਜਨਤਾ ਨੂੰ?
ਅਸੀਂ ਜਨਤਾ ਨੂੰ ਇਹੀ ਕਹਿਣਾ ਚਾਹੁੰਦੇ ਜੀ, ਸਪੀਡ ਸਲੋ ਰੱਖੋ, ਰੋਂਗ ਸਾਈਡ ਨਾ ਚੱਲੋ। ਇਹੀ ਬੇਨਤੀ ਕਰਦੇ ਹਾਂ ਅਸੀਂ ਪਬਲਿਕ ਨੂੰ ਸਾਰੀ ਨੂੰ ਜੀ। ਜਿੱਥੇ
ਹੁਣ ਇਸ ਆਲਟੋ ਗੱਡੀ ਵਿੱਚ ਜਿਹੜੇ ਸਵਾਰ ਸੀਗੇ, ਬਚਾਅ ਹੋਇਆ ਉਹਨਾਂ ਦਾ?
ਹਾਂ, ਕੁਛ ਸੀਰੀਅਸ ਹੈ, ਇੱਕ ਦੋ ਕਹਿੰਦੇ ਲੜਕੀ ਸੀਰੀਅਸ ਹੈ, ਬਾਕੀ ਠੀਕ ਹੈ ਜੀ।
ਇਹਨਾਂ ਦੇ ਵਿੱਚ?
ਇਹਨਾਂ ਦੇ ਨਹੀਂ ਪਤਾ ਜੀ।
ਇਹ ਠੀਕ ਹੈ ਜੀ।